ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਦਿਲਾਵਰ, ਲੋਕੇਸ਼ਨ ਇਹੀ ਦੱਸੀ ਸੀ?
ਹਾਂਜੀ ਮੈਡਮ ਜੀ। ਹਾਂਜੀ ਮੈਡਮ, ਆਹੀ ਦੱਸੀ ਸੀ ਜੀ।
ਚੱਲ ਤੂੰ ਨਾ ਫਟਾਫਟ ਫੋਨ ਲਾ।
ਫੋਨ ਲਾ ਲਾਂਗੇ ਜੀ।
ਜਾ ਰਹੀ ਹੈ ਰਿੰਗ?
ਚੱਕਿਆ ਨਹੀਂ ਮੈਡਮ ਕਿਸੇ ਨੇ ਜੀ ਪਹਿਲਾਂ ਤਾਂ ਯਾਰ।
ਦੁਬਾਰਾ ਦੁਬਾਰਾ ਟਰਾਈ ਕਰ।
ਨਾ ਜੀ ਮੈਡਮ, ਕੋਈ ਨਹੀਂ ਚੱਕ ਰਿਹਾ ਜੀ।
ਫੋਨ ਨਹੀਂ ਚੱਕ ਰਿਹਾ ਕੋਈ?
ਹਾਂਜੀ, ਆਪਾਂ ਇੱਥੇ ਅੱਗੇ ਦੇਖ ਲੈਂਦੇ ਹਾਂ ਜੀ, ਇੱਧਰ ਹੀ।
ਚੱਲ ਹਾਂ, ਚੱਲ ਆ ਜਾ। ਦਿਲਾਵਰ, ਤੂੰ ਉਧਰ ਚੈੱਕ ਕਰ, ਮੈਂ ਇੱਧਰ ਕਰਦੀ ਆ।
ਹਾਂਜੀ ਮੈਡਮ। ਠੀਕ ਹੈ ਮੈਡਮ ਜੀ। ਓਏ ਹਾਂ ਬਾਈ ਦਰਸ਼ਨ, ਮਿਲਿਆ ਕੁਛ?
ਸਾਰਾ ਚੁੰਨੀ ਮਿਲੀ ਆ ਜੀ।
ਮੈਨੂੰ ਲੱਗਦਾ ਫਿਰ ਇੱਥੇ ਲਵੇ ਤਵੀ ਹੋਊਗੀ ਲਾਸ਼ ਵੀ ਕਿਤੇ। ਮੈਡਮ ਜੀ, ਆਹ ਚੁੰਨੀ ਮਿਲੀ ਆ ਮੈਡਮ ਇੱਥੋਂ ਜੀ।
ਮਿਲਿਆ ਕੁਛ? ਚੁੰਨੀ ਮਿਲੀ ਆ?
ਹਾਂਜੀ
ਕੋਈ ਗੱਲ ਨਹੀਂ, ਚੁੰਨੀ ਮਿਲ ਗਈ ਨਾ ਤਾਂ ਲਾਸ਼ ਵੀ ਇੱਧਰ ਉੱਧਰ ਹੀ ਹੋਊਗੀ। ਚਲੋ ਫਿਰ।
ਹਾਂਜੀ
ਸ਼ਾਇਦ ਇਹ ਉਹੀ ਲਾਸ਼ ਹੈ ਜਿਸਦੀ ਆਪਾਂ ਨੂੰ ਕਾਲ ਆਈ ਸੀ।
ਹਾਂਜੀ ਮੈਮ, ਲਾਸ਼ ਤਾਂ ਉਹੀ ਲੱਗਦੀ ਹੈ ਜੀ, ਪਰ ਜਿਹਨੇ ਫੋਨ ਕੀਤਾ ਸੀ ਉਹ ਕਿੱਥੇ ਆ?
ਲਾਸ਼ ਤਾਂ ਮਿਲ ਗਈ, ਪਰ ਜਿਹਨੇ ਆਪਾਂ ਨੂੰ ਫੋਨ ਕੀਤਾ ਨਾ, ਉਹ ਵੀ ਇੱਧਰ ਹੀ ਉੱਧਰ ਹੀ ਹੋਊਗਾ। ਚਲੋ ਤੁਸੀਂ ਜਾ ਕੇ ਦੇਖੋ, ਮੈਂ ਲਾਸ਼ ਕੋਲ ਖੜਦੀ ਹਾਂ।
ਠੀਕ ਹੈ ਮੈਡਮ ਜੀ।
ਇਹ ਤਾਂ ਉਸੇ ਕੁੜੀ ਦੀ ਲਾਸ਼ ਹੈ ਜਿਹੜੀ ਪਿੰਡ ਚੋਂ ਗਾਇਬ ਹੋਈ ਸੀ।
ਓਏ ਦਰਸ਼ਨ, ਤੈਨੂੰ ਕੀ ਲੱਗਦਾ ਆਪਾਂ ਨੂੰ ਹੁਣ ਇੱਥੇ ਕੋਈ ਮਿਲੂਗਾ?
ਦੇਖ ਯਾਰ, ਦੇਖਣਾ ਤਾਂ ਪਊਗੀ ਫਿਰ ਹੁਣ ਜਦੋਂ ਹੁਕਮ ਆ ਗਿਆ।
ਉਹ ਹੋਰ ਮੈਡਮ ਨੇ ਕਹਿ ਤਾਂ ਦਿੱਤਾ, ਹੁਣ ਐਡੇ ਜੰਗਲ 'ਚ ਕਿਹੜਾ ਮਿਲੂਗਾ ਯਾਰ।
ਚੱਲ ਆਪਾਂ ਲੱਭ ਲੈਂਦੇ ਆ, ਦੇਖ ਲੈਂਦੇ ਆ ਕਿਤੇ।
ਚੱਲ ਅੱਗੇ ਦੇਖ ਲੈਂਦੇ ਇੱਕ ਵਾਰੀ।
ਸਰ, ਆ ਲਾਸ਼ ਪਈ ਆ ਜੀ।
ਇੱਕ ਹੋਰ ਲਾਸ਼?
ਆ ਫੋਨ ਵੀ ਪਿਆ ਜੀ ਲਵੇ।
ਹੈਲੋ, ਹਾਂਜੀ ਮੈਡਮ, ਇੱਧਰ ਇੱਕ ਹੋਰ ਲਾਸ਼ ਪਈ ਹੈ ਜੀ। ਹਾਂਜੀ, ਆ ਜਾਓ ਜੀ ਛੇਤੀ। ਦਰਸ਼ਨ, ਇਹ ਤਾਂ ਉਹੀ ਫੋਨ ਆ ਜਿਹਤੋਂ ਆਪਾਂ ਨੂੰ ਫੋਨ ਆਇਆ ਸੀ।
ਇੱਕ ਹੋਰ ਲਾਸ਼?
ਹਾਂਜੀ ਮੈਡਮ ਜੀ, ਇੱਕ ਹੈਰਾਨੀ ਵਾਲੀ ਗੱਲ ਹੋਰ ਹੈ ਜੀ, ਜਿਹੜੇ ਨੰਬਰ ਤੋਂ ਆਪਾਂ ਨੂੰ ਫੋਨ ਆਇਆ ਸੀ ਜੀ, ਉਹ ਫੋਨ ਇਹਦੀ ਲਾਸ਼ ਲਵੋਂ ਮਿਲਿਆ ਜੀ।
ਅੱਛਾ, ਜਿਸ ਨੰਬਰ ਤੋਂ ਆਪਾਂ ਨੂੰ ਫੋਨ ਆਇਆ ਉਹ ਫੋਨ ਇੱਥੋਂ ਮਿਲਿਆ?
ਹਾਂਜੀ। ਹਾਂਜੀ ਮੈਡਮ।
ਤਾਂ ਇਹਦਾ ਮਤਲਬ ਫੋਨ ਕਰਨ ਵਾਲਾ ਵੀ ਇਹੀ ਹੈ। ਪਰ ਇੱਕ ਗੱਲ ਸੋਚਣ ਯੋਗ ਹੈ, ਇਹਦਾ ਕਤਲ ਫਿਰ ਕਿਹਨੇ ਕੀਤਾ?
ਇਹੀ ਗੱਲ ਤਾਂ ਮੈਡਮ ਜੀ ਸੋਚਣ ਵਾਲੀ ਹੈ ਜੀ।
ਹਾਂ ਦਿਲਾਵਰ, ਗੱਲ ਤਾਂ ਸੋਚਣ ਵਾਲੀ ਹੈ। ਜੇ ਇਹਨੇ ਕੁੜੀ ਦਾ ਕਤਲ ਕੀਤਾ ਹੈ, ਫਿਰ ਇਹ ਕਿਉਂ ਮਰਿਆ?
ਮੈਡਮ ਜੀ, ਇਹਦੇ ਗਲ 'ਚ ਕੱਪੜਾ ਹੈ ਜੀ, ਮੈਨੂੰ ਲੱਗਦਾ ਇਹ ਮਰਿਆ ਨਹੀਂ, ਇਹਨੂੰ ਕਿਸੇ ਨੇ ਮਾਰਿਆ, ਇਹਦਾ ਵੀ ਕਤਲ ਹੀ ਹੋਇਆ।
ਸਹੀ ਹੈ ਗੱਲ, ਇਹਦਾ ਵੀ ਕਤਲ ਹੋਇਆਗਾ।
ਹਾਂਜੀ।
ਚੱਲ ਕੋਈ ਗੱਲ ਨਹੀਂ ਦਿਲਾਵਰ, ਦੋਵੇਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿਓ। ਨਾਲੇ ਇੱਕ ਗੱਲ ਹੋਰ, ਇਹ ਉਸੇ ਕੁੜੀ ਦੀ ਲਾਸ਼ ਹੈ ਜਿਹਦੀ ਆਪਣੇ ਕੋਲ ਰਿਪੋਰਟ ਆਈ ਸੀ। ਆਪਾਂ ਉਹਦੇ ਘਰ ਚੱਲਦੇ ਆਂ ਤੇ ਸਾਰਾ ਪਤਾ ਕਰਦੇ ਆਂ। ਦਰਸ਼ਨ, ਤੂੰ ਐਂਬੂਲੈਂਸ ਨੂੰ ਫੋਨ ਕਰ ਤੇ ਪੋਸਟਮਾਰਟਮ ਲਈ ਦੋਨੇ ਲਾਸ਼ਾਂ ਭੇਜ, ਅਸੀਂ ਚੱਲਦੇ ਆਂ। ਆ ਜਾ ਦਿਲਾਵਰ।
ਠੀਕ ਹੈ ਜੀ।
ਉਹ ਮਾਂ, ਹੁਣ ਤਾਂ ਟੈਨਸ਼ਨ ਹੋਈ ਜਾਂਦੀ ਆ ਵੀ ਆਪਣੀ ਦੀਪੀ ਮਿਲ ਤਾਂ ਜਾਊਗੀ, ਹੁਣ ਤਾਂ ਵਿਆਹ 'ਚ ਵੀ ਥੋੜ੍ਹੇ ਦਿਨ ਰਹਿ ਗਏ।
ਵੇ ਉਹ ਤਾਂ ਜਦੋਂ ਮਿਲੂਗੀ ਦੇਖੀ ਜਾਊਗੀ। ਮੈਨੂੰ ਤਾਂ ਇਸ ਗੱਲ ਤੋਂ ਡਰ ਲੱਗਦਾ ਆ ਜਿਹੜਾ ਜੱਬ ਤੈਂ ਛੇੜਿਆਗਾ ਨਾ, ਤੈਨੂੰ ਕੀ ਲੋੜ ਸੀ ਰਿਪੋਰਟ ਲਿਖਾਉਣ ਦੀ? ਹੈ
ਉਹ ਲੈ ਮਾਂ।
ਆ ਦੇਖ ਲੈ ਤੇਰਾ ਛੇੜਿਆ ਜੱਬ ਆ, ਹੁਣ ਫੇਰ ਆ ਗਈ ਪੁਲਿਸ।
ਉਹ ਬੇਬੇ, ਹੁਣ ਦੀਪੀ ਨੂੰ ਤਾਂ ਲੱਭਣਾ ਹੀ ਸੀ, ਹੁਣ ਮੈਂ ਕੀ ਕਰਦਾ?
ਕਰੀ ਜਾਊ ਇਹ ਸਵਾਲ, ਦਈ ਜਾਈ ਜਵਾਬ। ਖੜਾ ਹੋ ਜਾ ਹੁਣ।
ਹਾਂਜੀ ਜਨਾਬ ਜੀ।
ਲੱਗਿਆ ਜੀ ਪਤਾ ਮੇਰੀ ਧੀ ਦਾ ਕੁਛ?
ਦੇਖੋ, ਤੁਹਾਡੀ ਕੁੜੀ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਰਿਲੇਸ਼ਨ ਤਾਂ ਹੈਗਾ। ਤੁਸੀਂ ਸਾਡੇ ਤੋਂ ਨਾ ਕੋਈ ਗੱਲ ਲੁਕੋ ਰਹੇ ਹੋ, ਸੱਚੋ ਸੱਚ ਦੱਸ ਦਿਓ।
ਨਹੀਂ ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਮੇਰੀ ਧੀ ਤਾਂ ਬਹੁਤ ਸਿਆਣੀ ਹੈ, ਅਸੀਂ ਕਿੰਨੇ ਵਾਰ ਤਾਂ ਤੁਹਾਨੂੰ ਇਹ ਗੱਲ ਦੱਸ ਚੁੱਕੇ ਹਾਂ।
ਦੇਖੋ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕੁੜੀ ਸਾਡੀ ਸਿਆਣੀ ਆ, ਕਿਸੇ ਦੇ ਧੀ ਪੁੱਤ ਦਾ ਪਤਾ ਨਹੀਂ ਲੱਗਦਾ ਹੁੰਦਾ। ਚਲੋ ਉਹ ਤਾਂ ਬਾਅਦ ਦੀ ਗੱਲ ਹੈ, ਤੁਸੀਂ ਇਹ ਦੱਸੋ ਤੁਹਾਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ? ਆਖਰ ਨੂੰ ਮਾਂ ਉਸਦੀ, ਕੁਝ ਤਾਂ ਪਤਾ ਹੋਊਗਾ ਕੁੜੀ ਬਾਰੇ।
ਤਾਂ ਹੀ ਤਾਂ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਮੇਰੀ ਧੀ ਇਦਾਂ ਦੀ ਹੈ ਨਹੀਂਗੀ, ਤੁਸੀਂ ਐਵੇਂ ਬਦਨਾਮ ਕਰੀ ਜਾਂਦੇ ਹੋ ਮੇਰੀ ਧੀ ਨੂੰ। ਗੱਲ ਹੈ ਕੋਈ ਇਹ ਭਲਾ?
ਉਹ ਮਾਤਾ ਜੀ, ਤੁਸੀਂ ਠੰਡੇ ਰਹੋ। ਅਸੀਂ ਤਾਂ ਤੁਹਾਨੂੰ ਇੱਕ ਗੱਲ ਦੱਸਣੀ ਸੀ। ਤੁਹਾਡੀ ਕੁੜੀ ਦੀ ਮੌਤ ਹੋ ਗਈ, ਸਾਨੂੰ ਉਹਦੀ ਲਾਸ਼ ਬਾਹਰੇ ਪਿੰਡ ਦੇ ਨਾਲੇ ਤੋਂ ਮਿਲੀ ਆ।
ਕੀ?
ਉਹ ਜਨਾਬ ਜੀ, ਇਹ ਕੀ ਕਹੀ ਜਾਂਦੇ ਤੁਸੀਂ?
ਤੁਸੀਂ ਹੌਸਲਾ ਰੱਖੋ ਮਾਤਾ ਜੀ।
ਨਹੀਂ, ਇਹ ਨਹੀਂ ਹੋ ਸਕਦਾ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਣੀ।
ਦੇਖੋ, ਤੁਹਾਡੀ ਕੁੜੀ ਦਾ ਕਤਲ ਹੋਇਆ ਤੇ ਮਾਮਲਾ ਬਹੁਤ ਗੰਭੀਰ ਆ। ਤੁਸੀਂ ਨਾ ਸਾਨੂੰ ਸੱਚ-ਸੱਚ ਦੱਸ ਦਿਓ ਤਾਂ ਕਿ ਅਸੀਂ ਲਾਸ਼ ਤੱਕ ਪਹੁੰਚਣ ਲਈ ਕਾਮਯਾਬ ਹੋ ਸਕੀਏ।
ਕਤਲ? ਮੇਰੀ ਧੀ ਦਾ ਮੇਰੀ ਧੀ ਦਾ ਕਤਲ ਹੋਇਆ ਤੇ ਮੈਂ ਕੀ ਦੱਸਾਂ ਤੁਹਾਨੂੰ? ਮੈਨੂੰ ਤਾਂ ਪਤਾ ਵੀ ਨਹੀਂ ਹੈਗਾ ਕਿ ਮੇਰੀ ਧੀ ਇਸ ਦੁਨੀਆ ਤੇ ਨਹੀਂ ਰਹੀ। ਮੈਨੂੰ ਯਕੀਨ ਨਹੀਂ ਹੁੰਦਾ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਤੁਸੀਂ ਝੂਠ ਬੋਲਦੇ ਹੋ।
ਦੇਖੋ, ਜੇ ਤੁਹਾਨੂੰ ਕਿਸੇ ਵੀ ਗੱਲ ਦਾ ਪਤਾ ਨਾ ਤਾਂ ਸਾਨੂੰ ਦੱਸ ਦਿਓ।
ਉਹ ਮੈਡਮ ਜੀ, ਸਾਨੂੰ ਕੁਛ ਪਤਾ ਹੁੰਦਾ ਜੀ, ਅਸੀਂ ਫਿਰ ਤੁਹਾਡੇ ਕੋਲ ਕਾਹਤੋਂ ਆਉਂਦੇ? ਅਸੀਂ ਕਿਉਂ ਰਿਪੋਰਟ ਲਿਖਾਉਂਦੇ ਫਿਰ ਤੁਹਾਡੇ ਕੋਲ?
ਇੱਕ ਪਾਸੇ ਮੇਰੀ ਧੀ ਕਹਿ ਰਹੇ ਹੋ ਇਸ ਦੁਨੀਆ 'ਚ ਨਹੀਂ ਰਹੀ, ਦੂਜੇ ਪਾਸੇ ਸਾਨੂੰ ਸਵਾਲ ਤੇ ਸਵਾਲ ਕਰੀ ਜਾਂਦੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਉਹ ਸ਼ਰਮ ਤਾਂ ਆਉਂਦੀ ਆ ਮਾਤਾ, ਪਰ ਇਹ ਸਾਡਾ ਕੰਮ ਆ।
ਸਾਡੇ ਦਿਲ ਤੇ ਕੀ ਬੀਤਦੀ ਹੈ ਤੁਹਾਨੂੰ ਕੀ ਪਤਾ?
ਕੋਈ ਨਾ।
ਦੇਖੋ, ਇਹ ਕਾਨੂੰਨ ਹੈ ਤੇ ਸਵਾਲ ਕਰਨਾ ਸਾਡਾ ਫਰਜ਼ ਹੈ। ਮੈਂ ਤਾਂ ਹੀ ਤੁਹਾਨੂੰ ਕਹਿਣੀ ਆ ਵੀ ਤੁਸੀਂ ਸਾਨੂੰ ਨਾ ਸੱਚ-ਸੱਚ ਸਾਰੀ ਗੱਲ ਦੱਸ ਦਿਓ ਤਾਂ ਕਿ ਅਸੀਂ ਕਾਤਲ ਤੱਕ ਜਲਦੀ ਪਹੁੰਚ ਸਕੀਏ।
ਉਹ ਮੈਡਮ ਜੀ, ਫਿਰ ਮੇਰੀ ਭੈਣ ਦੀ ਲਾਸ਼ ਕਿੱਥੇ ਆਈ?
ਉਹ ਲਾਸ਼ ਨੂੰ ਤਾਂ ਅਸੀਂ ਪੋਸਟਮਾਰਟਮ ਲਈ ਭੇਜਿਆ ਹੋਇਆ।
ਦੇਖੋ, ਹੁਣ ਅਸੀਂ ਚੱਲਦੇ ਹਾਂ ਤੇ ਅਸੀਂ ਅਗਲੀ ਕਾਰਵਾਈ ਵੀ ਕਰਨੀ ਹੈ, ਤੇ ਨਾਲੇ ਜੇ ਤੁਹਾਨੂੰ ਕੁਝ ਵੀ ਪਤਾ ਲੱਗੇ ਨਾ ਤਾਂ ਜਲਦੀ ਤੋਂ ਜਲਦੀ ਥਾਣੇ ਪਹੁੰਚ ਜਿਓ।
ਕੋਈ ਨਾ।
ਚਲੋ ਦਿਲਾਵਰ। ਦਿਲਾਵਰ,
ਹਾਂਜੀ ਮੈਡਮ ਜੀ।
ਕੇਸ ਤਾਂ ਬਹੁਤ ਉਲਝਿਆ ਹੋਇਆ ਲੱਗਦਾ ਹੈ।
ਹਾਂਜੀ,
ਫੋਨ ਆਪਾਂ ਨੂੰ ਇੱਕ ਕਤਲ ਲਈ ਆਇਆ ਤੇ ਉੱਥੇ ਦੋ ਦੋ ਲਾਸ਼ਾਂ।
ਉਹੀ ਤਾਂ ਗੱਲ ਆ ਮੈਡਮ ਜੀ, ਇਹੀ ਗੱਲ ਮੇਰੇ ਨਹੀਂ ਸਮਝ 'ਚ ਆ ਰਹੀ ਜੀ। ਕੁੜੀ ਦਾ ਕਤਲ ਤਾਂ ਚਲੋ ਹੋ ਗਿਆ, ਜਿਹਨੇ ਆਪਾਂ ਨੂੰ ਫੋਨ ਕੀਤਾ ਫਿਰ ਉਹਦਾ ਕਤਲ ਕਿਹਨੇ ਕੀਤਾ ਜੀ? ਇਹ ਨਹੀਂ ਗੱਲ ਸਮਝ 'ਚ ਆ ਰਹੀ ਵੀ ਜੇ ਉਹ ਮਰ ਗਿਆ ਸੀ ਫਿਰ ਆਪਾਂ ਨੂੰ ਫੋਨ ਕਿਹੜਾ ਕਰ ਗਿਆ?
ਮੈਨੂੰ ਵੀ ਇਸੇ ਉਹੀ ਗੱਲ ਤਾਂ ਮੈਂ ਸੋਚ ਰਹੀ ਹਾਂ ਨਾ ਬਾਰ-ਬਾਰ।
ਇਹਦਾ ਜੀ ਕਨਫਿਊਜ਼ਨ ਵਾਲਾ ਕੰਮ ਹੋ ਗਿਆ ਜੀ ਆਪਣੇ ਨਾਲ ਖਾਸਾ।
ਚਲੋ ਕੋਈ ਗੱਲ ਨਹੀਂ, ਛਾਣਬੀਨ ਤਾਂ ਆਪਣੀ ਜਾਰੀ ਹੈ ਨਾ। ਚਲੋ ਫਿਰ ਆ ਜਾਓ।
ਹਾਂਜੀ, ਠੀਕ।
ਹੋ ਠੀਕ ਹੋ ਮਾਸੜ ਜੀ?
ਹਾਂ, ਸਤਿ ਸ਼੍ਰੀ ਅਕਾਲ ਬੇਟੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੈਠੋ ਭੈਣ ਜੀ, ਬੈਠੋ। ਹਾਂ, ਬਾਹਲੇ ਕੁ ਵੇਲੇ ਜੀ ਕਿਵੇਂ ਚੱਕਰ ਮਾਰਿਆ? ਸੁੱਖ ਤਾਂ ਹੈਗੀ ਆ?
ਬਸ ਤੁਹਾਨੂੰ ਇੱਕ ਗੱਲ ਦੱਸਣ ਆਈ ਸੀ ਭਾਜੀ।
ਉਹ ਮਾਸੜ ਜੀ, ਕੋਈ ਨਾ ਮਾਂ, ਮੈਂ ਗੱਲ ਕਰਦਾ।
ਗੱਲ?
ਉਹ ਮਾਸੜ ਜੀ, ਉਹ ਦੀਪੀ ਮਿਲ ਗਈ ਸੀ ਆਪਣੀ।
ਆ ਤਾਂ ਬਹੁਤ ਖੁਸ਼ ਹੋਇਆ ਦੀਪੀ ਮਿਲ ਗਈ। ਉਹ ਠੀਕ ਤਾਂ ਹੈ ਨਾ?
ਪਰ ਗੱਲ ਹੋਰ ਆ ਮਾਸੜ ਜੀ।
ਪਰ ਗੱਲ ਹੋਰ? ਕੀ ਗੱਲ ਹੈ?
ਠੀਕ ਹੁੰਦੀ ਭਾਜੀ, ਫਿਰ ਗੱਲ ਕਾਹਦੀ ਸੀ? ਆਪਣੀ ਦੀਪੀ।
ਆਪਣੀ ਦੀਪੀ? ਛੇਤੀ ਦੱਸੋ ਕੀ ਹੋ ਗਿਆ ਦੀਪੀ ਨੂੰ?
ਕਿਸੇ ਨੇ ਕਤਲ ਕਰਤਾ ਬਾਪੂ।
ਕਤਲ ਕਰਤਾ?
ਹਾਂ ਭਾਜੀ, ਪੁਲਿਸ ਨੇ ਛਾਨਬੀਨ ਕੀਤੀ ਹੈ ਤੇ ਆਪਣੇ ਘਰੇ ਪੁਲਿਸ ਆਈ ਸੀ, ਉਹਨੇ ਦੱਸਿਆ ਵੀ ਦੀਪੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ।
ਅੱਛਾ, ਹਾਂ, ਬਹੁਤ ਮਾੜਾ ਹੋਇਆ ਇਹ ਤਾਂ।
ਪੁਲਿਸ ਦੀਪੀ ਨੂੰ ਪੋਸਟਮਾਰਟਮ ਦੇ ਲਈ ਲੈ ਕੇ ਗਈ ਹੈ। ਅਸੀਂ ਵੀ ਹੁਣ ਉਧਰੋਂ ਆਏ ਹਾਂ। ਅਸੀਂ ਸੋਚਿਆ ਮੈਂ ਕਿਹਾ ਚੱਲ ਜਾਂਦੇ ਜਾਂਦੇ ਭਾਜੀ ਨੂੰ ਵੀ ਦੱਸ ਦਿੰਦੇ ਆ।
ਇਹ ਤਾਂ ਬਹੁਤ ਮਾੜਾ ਹੋਇਆ ਪੁੱਤ।
ਉਹ ਮਾਸੜ ਜੀ, ਸੁਣ ਤਾਂ ਪਤੀ ਆ ਸਾਡੇ ਬਾਰੇ, ਸਾਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਫਿਰ ਭੈਣ ਨਾਲ ਪਤਾ ਨਹੀਂ ਕਿਹਨੇ ਦੁਸ਼ਮਣੀ ਕੱਢੀ ਆ।
ਭਾਜੀ, ਆਪਣੀ ਦੀਪੀ ਤਾਂ ਇੰਨੀ ਸਿਆਣੀ ਸੀਗੀ, ਮੈਨੂੰ ਤਾਂ ਹਾਲੇ ਵੀ ਯਕੀਨ ਨਹੀਂ ਹੁੰਦਾ ਵੀ ਆਪਣੀ ਦੀਪੀ ਦਾ ਕਿਸੇ ਨੇ ਕਤਲ ਕਰਤਾ। ਨਾਲੇ ਜਿਹੜੀ ਇੱਕ ਰਿਸ਼ਤੇਦਾਰੀ ਬਣਨ ਲੱਗੀ ਸੀ, ਬਸ ਉਹ ਰਿਸ਼ਤੇਦਾਰੀ ਵੀ ਖਤਮ ਹੋ ਗਈ।
ਭੈਣ ਜੀ, ਇਹ ਗੱਲਾਂ ਬਾਅਦ ਦੀਆਂ ਨੇ, ਚਲੋ ਆਪਾਂ ਹਸਪਤਾਲ ਚੱਲਦੇ ਹਾਂ ਕੁੜੀ ਕੋਲੇ। ਚੱਲ ਪੁੱਤ।
ਉਹ ਮਾਂ, ਐਂ ਕਰੀ, ਤੈਨੂੰ ਮੈਂ ਘਰੇ ਛੱਡ ਦੂੰ ਉੱਧਰ ਜਾਂਦਾ ਹੋਇਆ, ਤੂੰ ਘਰ ਸਾਂਭੀ ਚੰਗਾ, ਮੈਂ ਤੇ ਮਾਸੜ ਜਾ ਆਵਾਂਗੇ।
ਚੰਗਾ।
ਆਇਆ ਮਾਂ।
ਜੱਸ, ਜੇ ਉਹਦੇ ਤੂੰ ਮੇਰੀ ਗੱਲ ਮੰਨ ਲੈਂਦਾ, ਮੈਂ ਤੈਨੂੰ ਬਥੇਰਾ ਪਿੱਟਦੀ ਰਹੀ ਵੀ ਤੂੰ ਤੇਰੀ ਭੈਣ ਨੂੰ ਲੱਭ ਲੈਵੇ ਲੱਭ ਲੈਵੇ, ਪਰ ਤੈਨੂੰ ਜੇ ਨਸ਼ੇ ਖਾਣ ਪੀਣ ਤੋਂ ਵਿਹਲ ਲੱਗਦੀ ਫੇਰ ਹੀ ਲੱਭਦਾ ਨਾ। ਆਹ ਦੇਖ ਲੈ, ਹੁਣ ਪੁਲਿਸ ਪਤਾ ਨਹੀਂ ਮੇਰੀ ਧੀ ਨਾਲ ਕੀ ਕੁਛ ਕਰਕੇ ਛੱਡੂਗੀ।
ਉਹ ਮਾਂ, ਮੈਂ ਤਾਂ ਲੱਭਣ ਦੀ ਬਥੇਰੀ ਕੋਸ਼ਿਸ਼ ਕਰੀ, ਮੈਂ ਕੀ ਕਰਦਾ ਹੁਣ? ਪੁਲਿਸ ਥਾਣੇ ਦਾ ਫਿਰ ਰਿਪੋਰਟ ਲਿਖਾਉਣੀ ਸੀ, ਪੁਲਿਸ ਨੂੰ ਤਾਂ ਹੁਣ ਦੱਸਣੀ ਸੀ।
ਮੈਂ ਤਾਂ ਇਹ ਗੱਲ ਕਹਿਣਾ ਸੀ ਭੈਣ ਜੀ, ਦੇਖੋ ਜੋ ਹੋਣਾ ਸੀਗਾ ਉਹ ਤਾਂ ਹੋ ਗਿਆ। ਮਾੜੀ ਮੋਟੀ ਜੇ ਕਿਸੇ ਨਾਲ ਲਾਗ ਡਾਟ ਸੀ ਜਾਂ ਕਿਤੇ ਸ਼ੱਕ ਹੈ, ਤੁਸੀਂ ਦੱਸ ਦਿਓ, ਗੌਰ ਕਰ ਲਓ, ਆਪਾਂ ਥਾਣੇ 'ਚ ਲਿਖਾ ਦਈਏ। ਕਮ ਸੇ ਕਮ ਇਨਸਾਫ ਤਾਂ ਲੈ ਲਈਏ ਮਾੜਾ ਮੋਟਾ ਸੀ।
ਉਹ ਨਹੀਂ ਨਹੀਂ ਭਾਜੀ, ਸਾਡੀ ਕਿਹਦੇ ਨਾਲ ਲਾਗ ਡਾਟ ਹੋਣੀ ਸੀ ਭਲਾ? ਨਾ ਨਾ, ਸਾਡੇ ਤਾਂ ਸਾਰਿਆਂ ਨਾਲ ਵਧੀਆ ਭਾਈਚਾਰਾ ਹੈ।
ਬਾਪੂ ਯਾਰ, ਇਹਨਾਂ ਦੀ ਕਾਹਦੀ ਦੁਸ਼ਮਣੀ ਹੋਣੀ ਕਿਸੇ ਨਾਲ? ਨਾਲੇ ਉਹਦੇ ਨਾਲ ਕੌਣ ਕਰੂ ਐਂ?
ਹਾਂ ਮਾਸੜ ਜੀ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਨਾਲੇ ਮੇਰੀ ਭੈਣ ਤਾਂ ਇੰਨੀ ਸਿਆਣੀ ਸੀ, ਉਹ ਤਾਂ ਕਦੇ ਵੀ ਬਾਹਰ ਅੰਦਰ ਨਹੀਂ ਸੀ ਗਈ। ਆਹ ਕੰਮ ਹੋ ਜਾਊਗਾ ਐਂ ਨਹੀਂ ਪਤਾ ਸੀ।
ਉਹ ਪੁੱਤ, ਮੈਂ ਮੰਨਦਾ ਗੱਲ, ਕਿਸੇ ਨਾਲ ਲਾਗ ਡਾਟ ਨਹੀਂ ਸੀ, ਪਰ ਪੁੱਤ ਫਿਰ ਹੋਇਆ ਕਿਵੇਂ?
ਉਹ ਮਾਸੜ ਜੀ, ਇਹੀ ਤਾਂ ਮੈਨੂੰ ਨੀ ਸਮਝ ਲੱਗ ਰਹੀ ਵੀ ਮੇਰੀ ਭੈਣ ਦਾ ਕਿਹਨੇ ਕਤਲ ਕਰਿਆ।
ਹਜੇ ਪੁਲਿਸ ਦੇਖ ਲੈ ਪੁੱਤ, ਸੌ ਸੌ ਤੋਹਮਤਾਂ ਲਾਉਂਦੀ ਆ ਆਪਣੀ ਕੁੜੀ ਨੂੰ।
ਭੈਣ ਜੀ, ਤੁਸੀਂ ਰੋ ਨਾ, ਹੌਸਲਾ ਰੱਖੋ। ਜੇ ਤੁਹਾਡੀ ਧੀ ਸੀ, ਧੀ ਤਾਂ ਸਾਡੀ ਵੀ ਸੀ, ਸਾਡੇ ਘਰੇ ਜਾਣੀ ਸੀ, ਮੇਰੀ ਨੂੰਹ ਸੀਗੀ। ਜੇ ਤੁਹਾਡੀ ਬਦਨਾਮੀ ਹੋਈ ਹੈ, ਬਦਨਾਮੀ ਭੈਣ ਜੀ ਸਾਡੀ ਵੀ ਹੋਈ ਆ। ਸਾਨੂੰ ਵੀ ਲੋਕ ਥੂ ਥੂ ਕਰ ਰਹੇ ਆ ਵੀ ਮਹੀਨਾ ਵਿਆਹ 'ਚ ਸੀਗਾ, ਆਹ ਕੀ ਹੋ ਗਿਆ।
ਉਹ ਮਾਂ, ਹੁਣ ਤੂੰ ਚੁੱਪ ਕਰ, ਰੈਸਟ ਕਰ ਲੈ ਹੁਣ ਤੂੰ, ਸੌਂ ਜਾ। ਚਲੋ ਮਾਸੜ ਜੀ, ਆਪਾਂ ਵੀ ਰੈਸਟ ਕਰਦੇ ਹਾਂ ਜਾ ਕੇ।
ਹਾਂ ਚੱਲ ਪੁੱਤ ਆ ਜਾਓ।
ਆ ਬਾਹਰ ਨਾ ਪਿੰਡ ਦੇ ਲੋਕ ਬੈਠੇ ਨੇ, ਤੁਹਾਨੂੰ ਪਤਾ ਫਿਰ ਹੁਣ ਸੌ ਸੌ ਗੱਲਾਂ ਬਣਾਉਣਗੇ।
ਹਾਂ, ਇਹ ਤਾਂ ਸਹੀ ਗੱਲ ਆ ਪੁੱਤ, ਸੌ ਸੌ ਗੱਲਾਂ ਕਰਦੇ ਆ। ਕੋਈ ਨਾ ਭੈਣ ਜੀ, ਤੁਸੀਂ ਤਕੜੇ ਰਹੋ, ਉਹ ਵਾਹਿਗੁਰੂ ਦਾ ਭਾਣਾ ਗਾ, ਉਹਦੇ ਭਾਗਾਂ ਵਿੱਚ ਇਹੀ ਲਿਖਿਆ ਸੀਗਾ।
ਚੱਲ ਮਾਂ, ਕਰ ਲੈ ਰੈਸਟ।
ਆ ਜਾਓ।
ਹਾਂ ਚੱਲ ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਬਹਿ ਜਾਓ ਜੀ। ਕੁਝ ਪਤਾ ਲੱਗਿਆ ਜੀ ਮੇਰੀ ਭੈਣ ਦੇ ਕਤਲ ਬਾਰੇ ਵੀ ਕਿਹਨੇ ਕਤਲ ਕਰਿਆ ਜੀ?
ਹਾਂਜੀ, ਤੁਹਾਡੀ ਜੋ ਲਾਸ਼ ਸੀ ਨਾ, ਪੋਸਟਮਾਰਟਮ ਦੀ ਰਿਪੋਰਟ ਆ ਚੁੱਕੀ ਹੈ ਸਾਡੇ ਕੋਲ। ਤੁਹਾਡੇ ਮਾਤਾ ਜੀ ਕਿੱਥੇ ਨੇ? ਬੁਲਾਓ ਉਹਨਾਂ ਨੂੰ।
ਉਹ ਤਾਂ ਜੀ ਹਸਪਤਾਲ ਗਏ ਹੋਏ ਨੇ।
ਅੱਛਾ,
ਹਾਂਜੀ।
ਗੱਲ ਇਹ ਹੈ ਕਿ ਕੁੜੀ ਨੂੰ ਕੋਈ ਜ਼ਹਿਰੀਲੀ ਚੀਜ਼ ਖਵਾ ਕੇ ਨਾ ਉਹਦਾ ਕਤਲ ਕੀਤਾ ਗਿਆ ਹੈ।
ਜ਼ਹਿਰੀਲੀ ਚੀਜ਼ ਖਵਾ ਕੇ? ਇਹ ਨਹੀਂ ਹੋ ਸਕਦਾ ਜੀ।
ਦੇਖੋ, ਜੋ ਰਿਪੋਰਟ ਵਿੱਚ ਆਇਆ ਨਾ, ਉਹੀ ਤੁਹਾਨੂੰ ਅਸੀਂ ਦੱਸਿਆ। ਤੇ ਇੱਕ ਗੱਲ ਹੋਰ,
ਹਾਂਜੀ।
ਜਿਹੜੀ ਜਗ੍ਹਾ ਤੇ ਤੁਹਾਡੀ ਕੁੜੀ ਦੀ ਲਾਸ਼ ਮਿਲੀ ਹੈ ਨਾ, ਉਸੇ ਜਗ੍ਹਾ ਤੇ ਇੱਕ ਕਤਲ ਹੋਰ ਵੀ ਹੋਇਆ ਹੈ।
ਹੋਰ ਕਤਲ ਹੋਇਆ? ਮੈਂ ਕੋਈ ਸਮਝਿਆ ਨਹੀਂ।
ਦੇਖੋ, ਜਿਹੜਾ ਉੱਥੇ ਇੱਕ ਕਤਲ ਹੋਰ ਹੋਇਆ ਨਾ, ਉਹ ਮੁੰਡੇ ਦਾ ਕਤਲ ਕੀਤਾ ਗਿਆ ਹੈ। ਮੈਨੂੰ ਦੇਖਣ 'ਚ ਸਾਫ਼ ਪਤਾ ਲੱਗਦਾ ਹੈ ਵੀ ਤੁਹਾਡੀ ਕੁੜੀ ਦਾ ਤੇ ਉਸ ਮੁੰਡੇ ਦਾ ਆਪਸ ਵਿੱਚ ਕੋਈ ਰਿਸ਼ਤਾ ਸੀ। ਤੇ ਬਾਕੀ ਰਿਪੋਰਟ ਆਉਣ ਤੋਂ ਵੀ ਪਤਾ ਲੱਗਿਆ ਕਿ ਕੁਝ ਕੁ ਗੱਲਾਂ ਉਹਨਾਂ ਦੀਆਂ ਮਿਲਦੀਆਂ ਜੁਲਦੀਆਂ ਨੇ।
ਨਾ ਜੀ, ਐਂ ਨਹੀਂ ਹੋ ਸਕਦਾ ਜੀ। ਮੇਰੀ ਭੈਣ ਤਾਂ ਬਹੁਤ ਸਿਆਣੀ ਸੀ ਜੀ। ਮੈਨੂੰ ਤਾਂ ਐਂ ਲੱਗਦਾ ਜੀ ਇਹ ਕਿਸੇ ਦੀ ਸਾਜ਼ਿਸ਼ ਆ, ਕੋਈ ਸਾਡਾ ਨਾਮ ਖਰਾਬ ਕਰਨਾ ਚਾਹੁੰਦਾ ਜੀ।
ਦੇਖੋ, ਮੇਰੀ ਗੱਲ ਸੁਣੋ, ਜੋ ਵੀ ਤੁਹਾਡੇ ਦਿਲ 'ਚ ਗੱਲਾਂ ਨੇ ਨਾ, ਸਾਡੇ ਤੋਂ ਛੁਪਾਓ ਨਾ। ਸੱਚ ਤਾਂ ਇੱਕ ਨਾ ਇੱਕ ਦਿਨ ਸਾਹਮਣੇ ਆਉਣਾ ਹੀ ਆ। ਤੁਸੀਂ ਜੋ ਵੀ ਗੱਲਾਂ ਨੇ ਸਾਨੂੰ ਸੱਚ-ਸੱਚ ਦੱਸ ਦਿਓ।
ਗੱਲ ਤਾਂ ਇਹੀ ਹੈ ਜੀ ਸੱਚ ਵੀ ਮੈਨੂੰ ਮੇਰੀ ਭੈਣ 'ਤੇ ਪੂਰਾ ਯਕੀਨ ਆ ਜੀ, ਉਹ ਐਂ ਇਹ ਕੰਮ ਕਦੇ ਨਹੀਂ ਕਰ ਸਕਦੀ।
ਮੇਰੀ ਗੱਲ ਸੁਣੋ, ਭਲਾਈ ਤਾਂ ਇਸੇ 'ਚ ਹੋਊਗੀ ਜੇ ਤੁਸੀਂ ਸਾਨੂੰ ਸੱਚ ਦੱਸ ਦੋਗੇ। ਹੁਣ ਜੇ ਸਾਡੇ ਤੇ ਤੁਸੀਂ ਗੱਲਾਂ ਛੁਪਾਓਗੇ ਤਾਂ ਇਹ ਮਾਮਲਾ ਅੱਗੇ ਵੀ ਵੱਧ ਸਕਦਾ ਹੈ।
ਜੋ ਸੱਚ ਹੈ ਮੈਂ ਤੁਹਾਨੂੰ ਉਹੀ ਦੱਸ ਰਿਹਾ।
ਦੇਖੋ, ਇਸ ਤਰ੍ਹਾਂ ਤਾਂ ਕਾਤਲ ਤੱਕ ਪਹੁੰਚਣਾ ਮੁਸ਼ਕਲ ਹੈ। ਜੇ ਤੁਹਾਨੂੰ ਸਾਨੂੰ ਕੋਈ ਤੁਸੀਂ ਸੱਚ ਦੱਸੋਗੇ ਤਾਂ ਹੀ ਅਸੀਂ ਕਾਤਲ ਨੂੰ ਫੜ ਸਕਦੇ ਹਾਂ ਨਾ, ਐਵੇਂ ਤਾਂ ਨਾਮੁਮਕਿਨ ਹੈ ਫਿਰ।
ਸਾਡੀ ਤਾਂ ਜੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ।
ਚਲੋ ਕੋਈ ਗੱਲ ਨਹੀਂ, ਅਸੀਂ ਆਪਦੀ ਬਣਦੀ ਕਾਰਵਾਈ ਜਾਰੀ ਰੱਖਦੇ ਹਾਂ। ਮੈਂ ਚੱਲਦੀ ਹਾਂ ਫਿਰ।
ਠੀਕ ਹੈ।
ਕਤਲ ਹੋ ਗਿਆ ਨੂੰਹ ਦਾ, ਇਹ ਤਾਂ ਕਦੇ ਸੋਚ ਵੀ ਨਹੀਂ ਸਕਦੇ। ਮਸਾਂ ਮਸਾਂ ਇੰਨਾ ਵਧੀਆ ਰਿਸ਼ਤਾ ਬਣਿਆ ਸੀਗਾ, ਇੰਨੀ ਸਿਆਣੀ ਕੁੜੀ ਸੀਗੀ, ਪਰ ਹੈਰਾਨ ਦੀ ਗੱਲ ਇਹ ਹੈ ਵੀ ਉਹ ਕੁੜੀ ਨਾਲ ਕਿਹਦੀ ਦੁਸ਼ਮਣੀ ਸੀਗੀ, ਕਿਹਦੇ ਨਾਲ ਉਹਦਾ ਵੈਰ ਸੀਗਾ, ਨਾ ਕੋਈ ਦੱਸਿਆ ਵੀ ਕਿਹਨੇ ਮਾਰਤੀ। ਸਮਝੋਂ ਬਾਹਰ ਆ ਗਈ। ਸਾਡਾ ਵੀ ਘਰ ਪੱਟਿਆ ਗਿਆ, ਉਹਨਾਂ ਦਾ ਘਰ ਵੀ ਪੱਟਿਆ ਗਿਆ, ਸਗੋਂ ਸਾਡਾ ਘਰ ਵੱਧ ਪੱਟਿਆ ਗਿਆ। ਕਿੰਨੀਆਂ ਕਿੰਨੀਆਂ ਆਸਾਂ ਲਾਈਆਂ ਸੀਗੀਆਂ ਵੀ ਕੀ ਬਣੂਗਾ, ਵਿਆਹ ਕਰਾਂਗੇ, ਪਤਾ ਨਹੀਂ ਕਿਹੜਾ ਮਾੜਾ ਸਮਾਂ ਆ ਗਿਆ ਸਾਡੇ ਤੇ ਵੀ।
ਕੇਸ ਤਾਂ ਬਹੁਤ ਉਲਝਣ ਤਾਣੀ 'ਚ ਚੱਲ ਰਿਹਾ, ਸੋਲਵ ਹੀ ਨਹੀਂ ਹੋ ਰਿਹਾ। ਅੱਜ ਤੱਕ ਕੋਈ ਵੀ ਇਹੋ ਜਿਹਾ ਕੇਸ ਨਹੀਂ ਸੀ ਜਿਹੜਾ ਸੋਲਵ ਨਾ ਹੋਇਆ ਹੋਵੇ, ਪਰ ਹੁਣ ਪਤਾ ਨਹੀਂ ਕੀ ਹੋ ਰਿਹਾ। ਇੱਕ ਤਾਂ ਘਰ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਕੁਝ ਵੀ ਨਹੀਂ ਦੱਸ ਰਹੇ। ਜੇ ਕੋਈ ਪ੍ਰੂਫ ਮਿਲ ਜਾਂਦਾ, ਚੱਲ ਕੇਸ ਤਾਂ ਸੁਲਝ ਜਾਂਦਾ। ਕੁਛ ਨਹੀਂ ਸਮਝ ਆ ਰਿਹਾ। ਇੱਕ ਦਲਾਵਰ ਦੋ ਦਿਨਾਂ ਤੋਂ ਛੁੱਟੀ ਤੇ ਚੱਲ ਰਿਹਾ, ਉੱਪਰੋਂ ਉੱਪਰੋਂ ਨੋਟਿਸ ਆ ਰਹੇ ਨੇ। ਕੀ ਕੀਤਾ ਜਾਵੇ? ਐਦਾਂ ਤਾਂ ਕੇਸ ਸੁਲਝਣਾ ਹੀ ਨਹੀਂ। ਚੱਲ ਜੇ ਇੱਕ ਪ੍ਰੂਫ ਵੀ ਮਿਲ ਜੇ ਨਾ ਤਾਂ ਕੇਸ ਸੋਲਵ ਹੋ ਸਕਦਾ ਹੈ। ਇੱਕ ਕੰਮ ਕਰਦੀ ਹਾਂ, ਗਗਨ ਨੂੰ ਫੋਨ ਲਾਵਾਂ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ ਹਾਂ ਗਗਨ, ਹਾਂ। ਅੱਛਾ, ਮੇਰੀ ਗੱਲ ਧਿਆਨ ਨਾਲ ਸੁਣ। ਇੱਕ ਮੈਂ ਤੈਨੂੰ ਗੱਲ ਦੱਸਦੀ ਹਾਂ, ਦੋ ਕਤਲ ਹੋਏ ਨੇ ਤੇ ਉਹ ਕੇਸ ਨਾ ਅਜੇ ਸੁਲਝ ਨਹੀਂ ਰਿਹਾ, ਬਹੁਤ ਕਹਾਣੀ ਵਿਗੜੀ ਹੋਈ ਹੈ ਤੇ ਤੂੰ ਜਲਦੀ ਜਲਦੀ ਨਾ ਥਾਣੇ ਪਹੁੰਚ। ਹਾਂ ਹਾਂ ਠੀਕ ਹੈ, ਓਕੇ ਓਕੇ।
ਲੈ, ਜਦੋਂ ਦੀ ਉਹ ਕੁੜੀ ਜੀ ਗਈ ਹੈ ਨਾ, ਕਿਤੇ ਜੀ ਨਹੀਂ ਲੱਗਦਾ ਹੈਗਾ ਮੇਰਾ ਤਾਂ।
ਉਹ ਕੀ ਸੋਚੀ ਨਹੀਂ ਮਾਂ?
ਬਸ ਪੁੱਤ, ਸੋਚਣਾ ਕੀ ਸੀ, ਉਹ ਦੀਪੀ ਬਾਰੇ ਸੋਚੀ ਜਾਨੀ ਆ। ਮਹਾ ਜਦੋਂ ਦੀ ਗਈ ਹੈ ਨਾ, ਕਿਤੇ ਜੀ ਨਹੀਂ ਲੱਗਦਾ ਹੈਗਾ ਮੇਰਾ ਤਾਂ।
ਹਾਂ ਮਾਂ, ਇਹ ਗੱਲ ਤਾਂ ਹੈਗੀ ਆ। ਅੱਜ ਨਾ ਦੀਪੀ ਦੇ ਕਤਲ ਹੋਏ ਨੂੰ ਮਹੀਨਾ ਹੋ ਗਿਆ ਪੂਰਾ, ਹਾਲੇ ਤੱਕ ਐ ਨਹੀਂ ਪਤਾ ਲੱਗਿਆ ਵੀ ਉਹਦਾ ਕਤਲ ਕੀਤਾ ਕਿਹਨੇ ਆ।
ਇਹ ਤਾਂ ਤੇਰੀ ਗੱਲ ਠੀਕ ਹੈ ਪੁੱਤ। ਹੁਣ ਨਾਲੇ ਤਾਂ ਘਰੋਂ ਕੁੜੀ ਗਈ, ਨਾਲੇ ਅੱਗੇ ਲੋਕਾਂ ਤੋਂ ਗੱਲਾਂ ਸੁਣਨੀ ਪੈ ਰਹੀਆਂ ਨੇ। ਜਿੰਨੇ ਮੂੰਹ ਇੰਨੀਆਂ ਗੱਲਾਂ, ਲੋਕ ਤਾਂ ਫੰਗਾਂ ਦੀ ਡਾਰਾਂ ਬਣਾਈ ਜਾਂਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸੱਚੀ ਮੇਰਾ ਤਾਂ ਨਾ ਬਾਹਰ ਨਿਕਲਣਾ ਵੀ ਔਖਾ ਹੋਇਆ ਪਿਆ। ਬਾਹਰ ਨਿਕਲਣ ਨੂੰ ਜੀ ਵੀ ਨਹੀਂ ਕਰਦਾ ਵੀ ਹਾਏ ਜੇ ਬਾਹਰ ਨਿਕਲ ਗਈ ਕੋਈ ਨਾ ਕੋਈ ਲਾਜ਼ਮੀ ਟੋਕੂਗਾ, ਇਹੋ ਜਿਹਾ ਕੀ ਹੋਇਆ ਸੀ ਤੁਹਾਡੀ ਕੁੜੀ ਨੂੰ, ਕਿੱਥੇ ਹੈ, ਕਿਹਨੇ ਕੀ ਕੀਤਾ ਉਹਦੇ ਨਾਲ। ਸੌ ਸੌ ਸਵਾਲ ਕਰਦੇ ਨੇ ਜਿਨ੍ਹਾਂ ਦੇ ਜਵਾਬ ਦੇਣੇ ਮੈਨੂੰ ਬਹੁਤ ਔਖੇ ਹੁੰਦੇ ਨੇ।
ਉਹ ਕੋਈ ਗੱਲ ਨਹੀਂ ਮਾਂ, ਤੂੰ ਆ ਲੋਕਾਂ ਦੀ ਪਰਵਾਹ ਨਾ ਕਰ, ਲੋਕ ਤਾਂ ਭੌਂਕੀ ਜਾਣਗੇ। ਮੈਨੂੰ ਵੀ ਬਥੇਰਾ ਕੁਛ ਕਹਿੰਦੇ ਨੇ, ਪਰ ਮੈਨੂੰ ਤਾਂ ਹਾਲੇ ਤੱਕ ਐ ਨਹੀਂ ਸਮਝ ਆਈ ਨਾ ਪੁਲਿਸ ਨੂੰ ਪਤਾ ਲੱਗ ਰਿਹਾ ਵੀ ਕਤਲ ਕੀਤਾ ਕਿਹਨੇ ਆ। ਪੁਲਿਸ ਕਿੰਨੇ ਵਾਰ ਆਪਣੇ ਘਰੇ ਆ ਗਈ।
ਹਾਂ ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਹੈ। ਇਹੋ ਜਿਹਾ ਕਿਹਨੇ ਕਤਲ ਕੀਤਾ? ਜੱਸੀ ਪੁੱਤ, ਇਹ ਤਾਂ ਨਹੀਂ ਹੈਗਾ ਕਿਤੇ ਉਹਦੇ ਸਹੁਰਿਆਂ ਦੀ ਕੋਈ ਚਾਲ ਹੋਵੇ?
ਉਹ ਮਾਂ, ਇਹ ਕੀ ਕਹੀ ਜਾਂਦੀ ਆ ਤੂੰ? ਉਹ ਕਿਉਂ ਕਤਲ ਕਰਨਗੇ? ਉਹ ਤਾਂ ਵਿਚਾਰੇ ਕਿੰਨੇ ਵਧੀਆ ਨੇ, ਉਹਨਾਂ ਦੀ ਵੀ ਨੂੰਹ ਸੀ ਉਹ।
ਹਾਂ ਹਾਂ ਪੁੱਤ, ਇਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਪਰ ਕਿਸੇ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਵੀ ਉਹ ਚੰਗੇ ਨੇ ਜਾਂ ਮਾੜੇ। ਇੰਨਾ ਵੀ ਕਿਸੇ ਤੇ ਯਕੀਨ ਨਹੀਂ ਕਰੀਦਾ, ਹੁਣ ਨੂੰ ਤਾਂ ਕੁਝ ਵੀ ਹੋ ਸਕਦਾ ਨਾ।
ਉਹ ਨਾ ਨਾ ਮਾਂ, ਇਹ ਨਹੀਂ ਹੋ ਸਕਦਾ ਜਿਵੇਂ ਤੂੰ ਸੋਚੀ ਜਾਂਦੀ ਆ। ਉਹ ਵਿਚਾਰੇ ਐਂ ਕਿਉਂ ਕਰਨਗੇ? ਹੁਣ ਤੂੰ ਬੇਬੇ ਬਾਹਲਾ ਨਾ ਸੋਚ, ਤੂੰ ਵੀ ਨਾ ਕੋਈ ਕੰਮ ਧੰਦਾ ਕਰ ਲੈ, ਮੈਂ ਵੀ ਕੋਈ ਕੰਮ ਦੇਖਦਾ ਜਾ ਕੇ।
ਪੁੱਤ, ਕਿਸੇ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਮੇਰਾ। ਮੇਰੀ ਸੁਰਤੀ ਤਾਂ ਸਾਰਾ ਦਿਨ ਦੀਪੀ 'ਚ ਹੀ ਰਹਿੰਦੀ ਹੈ ਵੀ ਕਲੈਣੀ ਨਾਲ ਕੀ ਹੋਇਆ।
ਉਹ ਕੋਈ ਨਾ ਮਾਂ, ਹੁਣ ਤੂੰ ਜਿੰਨਾ ਸੋਚੇਂਗੀ ਨਾ ਉਨੀ ਵੱਧ ਦੁਖੀ ਹੋਏਂਗੀ। ਠੀਕ ਆ, ਕੋਈ ਨਾ ਕਰ ਲੈ ਕੰਮ।
ਉਹਦੀ
ਕੰਮ ਕਰਨ ਨੂੰ ਤਾਂ ਮੇਰਾ ਵੀ ਨਹੀਂ ਜੀਅ ਕਰਦਾ, ਪਰ ਕੀ ਕਰਾਂ, ਕੰਮ ਤਾਂ ਹੁਣ ਕਰਨਾ ਹੀ ਪੈਣਾ ਬੇਬੇ।
ਹਾਂ ਹਾਂ ਪੁੱਤ, ਢਿੱਡ ਤਾਂ ਖਾਣ ਨੂੰ ਮੰਗਦਾ ਹੀ ਹੈ ਨਾ।
ਕਰ ਲੈ ਬੇਬੇ ਕੰਮ।
ਉਹ ਤਾਂ ਕਿਸਮਤ ਹੀ ਹੌਲੀ ਸੀ ਚੰਦਰੀ ਦੀ, ਨਾਲੇ ਜਾਨੋਂ ਗਈ ਤੇ ਨਾਲੇ ਜਹਾਨੋਂ ਗਈ, ਨਾਲੇ ਪਿੰਡ 'ਚ ਸੌ ਸੌ ਗੱਲਾਂ ਬਣ ਗਈਆਂ।
ਵਧੀਆ ਕੁੜੀ ਮਿਲ ਗਈ ਸੀਗੀ, ਦੇਖ ਦਿਖਾਈਆ ਹੋ ਗਿਆ ਸੀਗਾ, ਪਰ ਆਹ ਸੋਚਿਆ ਨਹੀਂ ਸੀ ਵੀ ਐਂ ਵੀ ਹੋ ਜਾਊਗਾ ਨਾ।
ਹੁਣ ਮੈਂ ਗੁਰੂ ਨੂੰ ਬੁਲਾ ਕੇ ਉਹਨੂੰ ਕਹਿਣਾ ਗਾ ਵੀ ਜਿਹੜਾ ਉਹਨਾਂ ਦਾ ਸਮਾਨ ਸੱਲਾ ਪਿਆ ਮਾੜਾ ਮੋਟਾ ਮੋੜਿਆ ਉਹਨਾਂ, ਜਦੋਂ ਉਹ ਮਰ ਗਈ ਤੇ ਉਹਦਾ ਸਮਾਨ ਕਿਹੜੇ ਕੰਮ ਦਾ। ਆ- ਆ ਗਿਆ ਪੁੱਤ ਤੂੰ?
ਹਾਂ ਬਾਪੂ ਆ ਗਿਆ।
ਮੈਂ ਤਾਂ ਆਪਣੇ ਆਪ ਨਾਲ ਗੱਲਾਂ ਕਰੀ ਜਾਂਦਾ ਸੀਗਾ, ਮਾਂ ਗੁਰੂ ਨੂੰ ਬੁਲਾ ਲਈਏ ਤੇ ਪੁੱਤ ਮੈਂ ਤੇਰੇ ਨਾਲ ਕੁਝ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਸੀ ਬਾਪੂ?
ਉਹ ਗੁਰੀ ਮੈਂ ਤਾਂ ਐਂ ਕਹਿੰਦਾ ਸੀਗਾ, ਦੇਖ ਪੁੱਤ ਉਹ ਹੈਗੀ ਤਾਂ ਸੰਜੋਗਾਂ ਦੀ ਗੱਲ ਆ, ਜਿੰਨਾ ਕੁ ਚਿਰ ਸੰਜੋਗ ਸੀ ਕਿਸੇ ਦਾ ਹਨਾ, ਤੇ ਉਹ ਹੁਣ ਜਦੋਂ ਮਰ ਗਈ ਕੁੜੀ ਤੇ ਉਹਦਾ ਸਮਾਨ ਪੁੱਤ ਆਪਣੇ ਕੋਲੇ ਪਿਆ ਗਾ, ਫਿਰ ਆਪਾਂ ਕਰਾਉਣਾ ਕੀ ਹੈ ਜਿਹੜਾ ਸ਼ਾਮ ਛਾਲਾ ਜਾਂ ਮਾੜਾ ਮੋਟਾ ਪਿਆ ਮੋੜੇ ਉਹਨੇ ਪੁੱਤ, ਫਿਰ ਫਿਰ ਤੇਰਾ ਨਵੇਂ ਰਿ- ਸਿਰੇ ਤੋਂ ਵੀ ਦੇਖਣਾ ਨਾ ਪੁੱਤ ਸਾਰਾ ਕੁਝ, ਕੋਈ ਵਧੀਆ ਰਿਸ਼ਤਾ ਦੇਖ ਲੂੰਗਾ ਮੈਂ।
ਹੂੰ, ਠੀਕ ਹੈ ਬਾਪੂ।
ਹੁਣ ਐਂ ਤੈਨੂੰ ਥੋੜ੍ਹੀ ਰੱਖਣਾ ਮੈਂ, ਘਰ ਦਾ ਵੀ ਸਾਰਾ ਸਿਸਟਮ ਦੇਖਣਾ ਗਾ।
ਠੀਕ ਹੈ ਬਾਪੂ, ਠੀਕ। ਹਾਂ, ਜਿਵੇਂ ਤੁਹਾਨੂੰ ਠੀਕ ਲੱਗਦਾ ਜੀ ਉਵੇਂ ਕਰ ਲਓ।
ਆਪਾਂ ਐਂ ਕਰਦੇ ਆਂਗੇ, ਆਪਾਂ ਚੱਲਦੇ ਆਂਗੇ, ਆਪਾਂ ਜਿਹੜਾ ਛਾਂਪ ਜੀ ਦੇ ਕੇ ਆਏ ਸੀਗੇ ਕੁਝ ਉਹਦੇ ਕੱਪੜੇ ਕੁੱਪੜੇ ਜੇ ਵੇ ਜੋ ਸੀ ਹੈਗਾ ਸਾਰਾ ਫੜਾਇਆ ਨੇ ਵੀ ਭਾਈ ਚਲੋ ਠੀਕ ਹੈ, ਹੁਣ ਜੋ ਹੋਣਾ ਸੀਗਾ ਉਹ ਭਾਣਾ ਵਾਹਿਗੁਰੂ ਦਾ, ਆਹੀ ਕਹਾਂਗੇ ਹੋਰ ਕੀ ਆ ਹਨਾ।
ਹਾਂ ਹਾਂ, ਬਾਗ ਚੱਲਦੇ ਹਾਂ ਫਿਰ ਬਾਪੂ।
ਠੀਕ ਹੈ ਪੁੱਤ, ਤੂੰ ਤਾਂ ਖੁਸ਼ ਹੈ ਨਾ?
ਹਾਂ, ਮੈਂ ਤਾਂ ਖੁਸ਼ ਹਾਂ ਬਾਪੂ ਹੁਣ।
ਤੈਨੂੰ ਪ੍ਰੋਬਲਮ ਤਾਂ ਨਹੀਂ ਕੋਈ ਹੈਗੀ?
ਨਹੀਂ ਨਹੀਂ ਬਾਪੂ, ਮੈਨੂੰ ਕੋਈ ਨਾ ਨਾ ਬਾਪੂ, ਕੋਈ ਨਹੀਂ।
ਕੱਲ੍ਹ ਨੂੰ ਐ ਨਾ ਕਿ ਬਾਪੂ ਐ ਕਹਿਣਾ ਉਹ, ਕਿਉਂਕਿ ਪੁੱਤ ਇੱਥੇ ਪਈਆਂ ਨੇਗੀਆਂ, ਉਹ ਦੁੱਖੀ ਦੇਣਗੀਆਂ ਸਾਰੀ ਉਮਰ ਆਪਾਂ ਨੂੰ।
ਹੂੰ।
ਉਹ ਯਾਦਾਂ ਹੁੰਦੀਆਂ ਨੇ ਨਾ, ਕਿਤੇ ਨਾ ਕਿਤੇ ਗੱਲ ਪੈਂਦੀ ਹੈ ਦਿਮਾਗ 'ਚ ਵੀ ਉਹਦਾ ਸਮਾਨ ਪਿਆ ਗਾ, ਫਿਰ ਰੱਖਣਾ ਵੀ ਕਰ, ਜਦੋਂ ਉਹ ਨਹੀਂ ਰਹੀ ਫਿਰ ਉਹ ਕਾਹਤੋਂ ਰੱਖਣਾ ਆਪਾਂ ਨੇ।
ਨਾ ਠੀਕ ਹੈ ਬਾਪੂ ਗੱਲ ਤੇਰੀ।
ਠੀਕ ਹੈ, ਚੱਲ ਫਿਰ ਆਪਾਂ ਫੜਾਇਆ ਉਹਨੇ ਜੀ, ਬਾਕੀ ਮੈਂ ਵਿਚੋਲੇ ਨੂੰ ਮਿਲ ਦਾਂਗਾ, ਨਵੇਂ ਸਿਰੇ ਤੋਂ ਦੇਖਦੇ ਹਾਂ ਪੁੱਤ, ਕੋਈ ਪਰਮਾਤਮਾ ਕਿਰਪਾ ਕਰੇ। ਘਰੇ ਹੁਣ ਮੈਂ ਕਿੰਨਾ ਕੁ ਚਿਰ ਕੰਮਕਾਜ ਕਰੂੰਗਾ।
ਨਹੀਂ ਠੀਕ ਹੈ ਬਾਪੂ, ਕੋਈ ਨਾ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ, ਬੈਠੋ ਗਗਨ।